ਇਹ ਤਾਂ ਕੋਈ ਵੀ ਨਾਗਰਿਕ ਸਵਾਲ ਉਠਾ ਸਕਦਾ ਕਿ ਇਹ ਮਹਿੰਦਰ ਮਾਸਟਰ ਨੇ ਆਪਦੇ ਪੈਸਿਆਂ ਦਾ ਖਰੀਦਿਆ ਜਾਂ ਉਹਨੂੰ ਦਾਜ ਸਹੁਰਿਆਂ ਦਾ ਸਹੁਰਿਆਂ ਨੇ ਦਿੱਤਾ, ਲੋਕਾਂ ਦੀ ਕਿਰਤ ਕਮਾਈ ਦਾ? ਤੇ ਕਾਪੀਰਾਈਟ ਮਾਰਦਾ ਕਿ ਮੇਰੀ ਫੋਟੋ ਕਿਉਂ ਵਰਤੀ? ਤੇਰੀ ਫੋਟੋ ਵੱਲ ਕਿਸੇ ਨੇ ਹੋਰ ਜੇ ਸ਼ਬਦ ਨਿਕਲਦੇ ਸਾਲ ਵਾਸਤੇ ਨੇ ਤੱਕਣਾ ਨਹੀਂ ਹੈਗਾ। ਤੇਰੀ ਫੋਟੋ ਤੋਂ ਦਾਣੇ ਲੈਣੇ ਕਿਸੇ ਨੇ? ਤੇਰੀ ਫੋਟੋ ਕਿਸੇ ਨੇ ਨਹੀਂ ਵਰਤਣੀ ਗੀ। ਹੁਣ ਵੀ ਕੋਈ ਨਹੀਂ ਵਰਤਦੇਗੇ। ਹੁਣ ਵੀ ਏਆਰਆਈ ਵਿੰਗੀ ਬੂਥੀ ਵਾਲੀ ਫੋਟੋ ਬਣਾ ਕੇ ਵਰਤਦੇ ਆ। ਤੇਰਾ ਇੰਨਾ ਇੱਜ਼ਤ ਮਾਨ ਆ। ਔਰ ਇਹ ਸਵਾਲ ਜਿਹੜਾ ਕਿ ਕਿਸਾਨ ਵੀ ਧਰਨੇ ਲਾਉਂਦੇ ਸੀ, ਪੱਤਰਕਾਰ ਵੀ ਧਰਨੇ ਲਾਉਂਦੇ ਆ, ਕਲਾਕਾਰ ਵੀ ਦਿੱਲੀ ਮੋਰਚੇ ਦੇ ਮੋਰਚੇ ਦੀ ਹਮਾਇਤ ਕਰਦੇ ਰਹੇ। ਜਦੋਂ ਫਿਰ ਸਵਾਲ ਤਾਂ ਇਹ ਵੀ ਬਣਦਾ ਕਿ ਸਰਕਾਰ ਦਾ ਕੀ ਕੰਮ ਆ? ਸਰਕਾਰ ਦਾ ਕੰਮ ਲੋਕਾਂ ਨੂੰ ਸਿਹਤ, ਸਿੱਖਿਆ, ਰੁਜ਼ਗਾਰ, ਬਿਜਲੀ, ਪਾਣੀ ਦੇਣਾ। ਫਿਰ ਸਰਕਾਰ ਸਾਰਾ ਕੁਝ ਕਾਰਪੋਰੇਟ ਨੂੰ ਲੁਟਾਉਣ ਲੱਗੀ ਹੋਈ ਆ ਤੇ ਸਰਕਾਰ ਇੱਕੋ ਕੰਮ ਕਰ ਰਹੀ ਆ, ਸਿਰਫ ਲੋਕਾਂ ਤੇ ਡੰਡਾ ਫੇਰਨਾ ਤੇ ਮੁਲਕ ਨੂੰ ਵੇਚਣਾ। ਫਿਰ ਸਮਾਜ ਦਾ ਹਰ ਜਾਗਰੂਕ ਤਬਕਾ ਤਬਕਾ ਉਹ ਕਲਾਕਾਰ ਆ, ਕਵੀ ਆ, ਲੇਖਕ ਆ, ਪੱਤਰਕਾਰ ਆ, ਉਹ ਫਿਰ ਸਾਰੇ ਮੈਦਾਨ 'ਚ ਨਿਤਰਨਗੇ। ਜਿਵੇਂ ਕਿਸੇ ਸ਼ਾਇਰ ਨੇ ਕਿਹਾ ਸੀ ਕਿ ਸਾਡੇ ਸਮਿਆਂ 'ਚ ਕਵਿਤਾ ਚਾਹੀਦੀ ਲੋਹੇ ਦੀ ਤੇ ਕਵੀ ਮੋਰਚਿਆਂ 'ਚ। ਫਿਰ ਇਹੋ ਜਿਹੇ ਹਾਲਾਤ ਵੀ ਬਣਦੇ ਆ। ਸਾਡੇ ਗੁਰੂ ਸਾਹਿਬਾਨ ਉਦਾਂ ਦੇ ਕਵੀ ਜਿਹੜੇ ਮੋਰਚਿਆਂ 'ਚ ਵੀ ਡਟੇ, ਸਾਡੇ ਗਦਰੀ ਬਾਬੇ ਉਦਾਂ ਦੇ ਸ਼ਾਇਰ ਸੀ ਜਿਹੜੇ ਮੋਰਚਿਆਂ 'ਚ ਵੀ ਡਟੇ, ਤੇ ਅੱਜ ਹਰ ਬੰਦੇ ਨੂੰ ਮੋਰਚਿਆਂ 'ਚ ਡਟਣਾ ਪੈਣਾ ਜਿਹੜੇ ਉਹ ਹਾਲਾਤ ਆ। ਸਟੇਜ ਸੈਕਟਰੀ ਵੱਲੋਂ ਇਸ਼ਾਰਾ ਹੋ ਗਿਆ, ਇੱਕੋ ਗੱਲ ਕਹਿ ਕੇ ਮੈਂ ਆਪਣੀ ਗੱਲ ਸਮਾਪਤ ਕਰਨੀ ਹੈ। ਸਰਕਾਰਾਂ ਦੇ ਹਾਲਾਤ ਆ, ਕਿਸੇ ਮੀਰਜ਼ਾਦੇ ਦੀ ਗਊ ਸੂਈ, ਜਦੋਂ ਦੋਵਾਂ ਜੀ ਦੁੱਧ ਚੋਣ ਵਾਸਤੇ ਨੇੜੇ ਹੋਣ, ਗਊ ਛੜਾ ਮਾਰੇ, ਥਣ ਨੂੰ ਹੱਥ ਨਾ ਲਾਉਣ ਦੇਵੇ। ਮੀਰਜ਼ਾਦੇ ਨੇ ਵਿਚਾਰੇ ਨੇ ਬੜੀ ਪਿੰਡੇ ਤੇ ਹੱਥ ਫੇਰਿਆ, ਆਟਾ ਧੂੜਿਆ, ਪਰ ਗਊ ਨੇ ਨੇੜੇ ਨਾ ਲੱਗਣ ਦਿੱਤਾ। ਸੱਜਰ ਸੂਈ ਸੀ। ਮੀਰਜ਼ਾਦਾ ਹੱਥ ਜੋੜ ਕੇ ਗਊ ਮਾਤਾ ਦੇ ਅੱਗੇ ਖੜ ਗਿਆ, ਕਹਿੰਦਾ ਕਿ ਹੇ ਗਊ ਮਾਤਾ, ਜੇ ਦੁੱਧ ਹੀ ਨਹੀਂ ਦੇਣਾ ਸੀ ਫਿਰ ਸੂਣ ਦਾ ਹੀ ਸ਼ੌਕ ਸੀ। ਇਹੀ ਗੱਲ ਜੇ ਪੰਜਾਬ ਦੇ ਮੁੱਖ ਮੰਤਰੀ ਨੂੰ ਬਣ- ਪੁੱਛਦੇ ਆ ਕਿ ਜੇ ਲੋਕਾਂ ਦੇ ਕੰਮ ਹੀ ਨਹੀਂ ਕਰਨੇ ਸੀ, ਮਸਲੇ ਹੀ ਨਹੀਂ ਕਰਨੇ ਸੀ, ਹੱਲ ਕਰਨੇ ਸੀ, ਫਿਰ ਮੁੱਖ ਮੰਤਰੀ ਬਣਨ ਦਾ ਹੀ ਸ਼ੌਕ ਸੀ? ਤੇ ਇਹ ਤਾਂ ਕਹਿੰਦਾ ਮੈਂ ਦੂਜਾ ਸੂਆ ਵੀ ਦੇਣਾ। ਜਿਹੜੇ ਇਹ ਹਾਲਾਤ ਆ ਸਰਕਾਰਾਂ ਦੇ, ਇਹਨਾਂ ਨੂੰ ਦੂਜਾ ਸੂਆ ਦੇਣ ਦੀ ਲੋੜ ਨਹੀਂ। ਵੈਸੇ ਪਹਿਲੀਆਂ ਨੇ ਵੀ ਜਿਹੜੇ ਵੀ ਦਿੱਤੇ ਆ, ਉਹਨਾਂ ਨੇ ਵੀ ਛੜਾਂ ਮਾਰੀਆਂ, ਦੁੱਧ ਕਿਸੇ ਨੇ ਨਹੀਂ ਪਿਆਇਆਗਾ। ਤੇ ਜੇ ਦੁੱਧ ਚੋਣਾ ਫਿਰ ਨੂੜ ਪਾ ਕੇ ਹੱਥ 'ਚ ਸੋਟੀ ਹੋਣੀ ਚਾਹੀਦੀ ਆ। ਇਹੀ ਦਿੱਲੀ ਮੋਰਚੇ ਨੇ ਸਿਖਾਇਆ, ਇਹੀ ਹੁਣ ਸਿੱਖਣ ਦੀ ਲੋੜ ਆ। ਟੱਠ ਲੋਹੇ ਦੀ ਲੱਠ, ਆਪਣੇ ਏਕੇ ਦੇ ਨਾਲ ਹੀ ਸਾਨੂੰ ਇਹਨਾਂ ਜਾਬਰ ਸਰਕਾਰਾਂ ਦਾ ਮੂੰਹ ਭੰਨਣਾ ਪਊਗਾ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।